ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਕਲੈਕਸ਼ਨ ਆ, ਠੀਕ ਹੈ ਜੀ। ਰੱਖੜੀ ਸਪੈਸ਼ਲ ਕਲੈਕਸ਼ਨ ਹੋਏਗੀ ਤੇ ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਉਹਨਾਂ ਨੂੰ ਮਿਲੇਗਾ ਜਿਹੜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਠੀਕ ਹੈ, ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰਨਗੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ ਜੀ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟਸ ਕਰ ਸਕਦੇ ਹੋ ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਮੈਂ ਪਹਿਲਾਂ ਹੀ ਰੱਖਿਆ ਹੋਇਆ ਅੱਜ, ਠੀਕ ਹੈ। ਹੈਲੋ ਜੀ, ਸੂਟ ਆ ਗਿਆ ਪਹਿਲਾ ਹੀ, ਬਹੁਤ ਸੋਹਣਾ ਪ੍ਰਿੰਟਡ ਸੂਟ ਆ ਗਿਆ ਲਿਲਨ ਦਾ, ਠੀਕ ਹੈ। ਲਿਲਨ ਕਾਟਨ ਦਾ ਸੂਟ ਹੋਏਗਾ, ਘੇਰੇ ਦੇ ਉੱਪਰ ਮਿਲੇਗਾ ਇਹਦੇ ਹਾਈਲਾਈਟ ਵਰਕ, ਠੀਕ ਹੈ। ਬਹੁਤ ਹੀ ਸੋਹਣਾ ਵਰਕ ਹੋਇਆ, ਇਹ ਸਾਰਾ ਮਸ਼ੀਨ ਦਾ ਵਰਕ ਆ, ਗੋਲਡਨ ਵਰਕ ਵੀ ਹੈ ਵਿੱਚ, ਠੀਕ ਹੈ। ਨਾਲ ਆਏਗੀ ਕਾਟਨ ਦੀ ਬਾਟਮ ਤੇ ਕਾਟਨ ਮਸਲੀਨ ਦਾ ਦੁਪੱਟਾ, ਠੀਕ ਹੈ। ਹੈਲੋ, ਦੁਪੱਟਾ ਵੀ ਕਾਫੀ ਖੁੱਲਾ ਡੁੱਲਾ ਹੋਊਗਾ, ਕਲਰ ਬਹੁਤ ਹੀ ਸੋਹਣਾ ਹੈ, ਠੀਕ ਹੈ। ਹੈਲੋ ਜੀ, ਤੇ ਪਿਓਰ ਕਾਟਨ ਦਾ ਸੂਟ ਹੋਊਗਾ, ਲਾਈਨਿੰਗ ਦੀ ਨੀਡ ਨਹੀਂ ਹੋਊਗੀ, ਤੁਹਾਡੀ ਆਪਣੀ ਚੁਆਇਸ ਆ ਵੈਸੇ, ਨਹੀਂ ਇਹਨੂੰ ਲਾਈਨਿੰਗ ਨਹੀਂ ਲੱਗੇਗੀ। ਸਾਢੇ ਨੌ ਸੌ ਇਹ ਸੂਟ ਦਾ ਪ੍ਰਾਈਸ ਰਹੇਗਾ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਚਾਰ ਕਲਰ, ਚਾਰੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਹੈਲੋ ਜੀ, ਮਹਿੰਦੀ ਕਲਰ ਆ ਗਿਆ, ਸੁੱਕੀ ਮਹਿੰਦੀ ਵਾਲਾ ਕਲਰ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਠੀਕ ਹੈ। ਹੈਲੋ, ਓਕੇ, ਨਾਲ ਆਏਗੀ ਇਸੇ ਕਲਰ ਦੀ ਬਾਟਮ ਕਾਟਨ ਦੀ ਤੇ ਨਾਲ ਆਏਗਾ ਦੁਪੱਟਾ, ਠੀਕ ਹੈ। ਤੀਸਰਾ ਕਲਰ ਇਹਦੇ ਵਿੱਚ ਜਿਹੜਾ ਆ ਗਿਆ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਭੇਜ ਦੇਣਾ ਹੈ, ਆਪਣਾ ਆਰਡਰ ਕਨਫਰਮ ਕਰਾ ਲੈਣਾ। ਔਰ ਜੀ ਅਗਲਾ ਕਲਰ ਆ ਗਿਆ ਬਹੁਤ ਹੀ ਸੋਹਣਾ, ਠੀਕ ਹੈ। ਇਹ ਨਾ ਕਲਰ ਆ ਗਿਆ ਕਲੇਜੀ ਜਿਹਾ ਕਲਰ ਆ ਗਿਆ, ਠੀਕ ਹੈ। ਨਾ ਇਹ ਤਾਂਬਾ ਵਾ, ਨਾ ਇਹ ਔਰੇਂਜ ਆ, ਬਹੁਤ ਸੋਹਣਾ ਜਿਹਾ ਕਲਰ ਆ ਗਿਆ, ਠੀਕ ਹੈ। ਇਹਦੇ ਨਾਲ ਵੀ ਆਊਗਾ ਇਸੇ ਤਰ੍ਹਾਂ ਹੀ ਦੁਪੱਟਾ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਹਲੋ ਜੀ, ਗ੍ਰੇ ਕਲਰ। ਕੱਪੜਾ ਤੇ ਇੰਨਾ ਮੁਲਾਇਮ ਆ ਨਾ, ਹੱਥ ਲਾਇਆ ਹੀ ਪਤਾ ਲੱਗਦਾ ਕਿ ਹਾਂ ਬਹੁਤ ਹੀ ਸੋਹਣਾ ਸੂਟ ਆ। ਹਲੋ ਜੀ, ਠੀਕ ਹੈ। ਤੇ ਇਹਦੇ ਨਾਲ ਆ ਗਈ ਕਾਟਨ ਦੀ ਬਾਟਮ ਤੇ ਨਾਲ ਦੁਪੱਟਾ। ਪ੍ਰਾਈਸ ਇਹਦਾ ਲੱਗੇਗਾ ਨੌ ਸੌ ਪੰਜਾਹ ਰੁਪਏ। ਨੌ ਸੌ ਪੰਜਾਹ ਰੁਪਏ ਚ ਤੁਹਾਡੇ ਘਰ ਪਹੁੰਚ ਜਾਏਗਾ ਸੂਟ। ਲਾਸਟ ਕਲਰ ਆ ਗਿਆ, ਇਹਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ, ਪੰਜੇ ਹੀ ਕਲਰ ਬਹੁਤ ਸੋਹਣੇ ਆ। ਐਲੋ ਜੀ, ਓਨੀਅਨ ਕਲਰ ਆ ਗਿਆ, ਠੀਕ ਹੈ। ਨੌ ਸੌ ਪੰਜਾਹ ਪ੍ਰਾਈਸ ਲੱਗੇਗਾ। ਕਲਰ ਆ ਗਿਆ ਓਨੀਅਨ, ਦੁਪੱਟੇ ਕਾਟਨ ਮਸਲੀਨ ਦੇ ਹੋਣਗੇ। ਫਟਾਫਟ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਆਪਣੇ ਆਰਡਰ ਕਨਫਰਮ ਕਰਾਓ, ਠੀਕ ਹੈ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਬਲੈਕ ਐਂਡ ਵਾਈਟ ਕਾਟਨ ਦੁਪੱਟੇ ਦੇ ਨਾਲ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਆ। ਕਾਟਨ ਆ ਗਈ, ਕੈਮਰਿਕ ਕਾਟਨ, ਠੀਕ ਹੈ ਜੀ। ਹਲੋ, ਕਾਟਨ ਦਾ ਸੂਟ ਆ ਗਿਆ, ਗਲਾ ਪੱਟੀ ਬਣੀ ਹੋਈ ਹੈ, ਢਾਈ ਢਾਈ ਮੀਟਰ ਦੀ ਕੱਟ ਆਊਗੀ, ਠੀਕ ਹੈ। ਤੇ ਇਹ ਆ ਗਈ ਪ੍ਰਿੰਟਡ ਹੀ ਬਾਟਮ ਨਾਲ, ਠੀਕ ਹੈ। ਕੱਪੜਾ ਸੌਫਟ ਆ ਕਾਟਨ ਦਾ ਤੇ ਨਾਲ ਆਊਗਾ ਜੀ ਮਲ ਕਾਟਨ ਦਾ ਬੜਾ ਹੀ ਪਿਆਰਾ ਜਿਹਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਊਗਾ, ਲੇਸ ਲੱਗੀ ਹੋਈ ਹੈ ਪੌਮ ਪੌਮ ਵਾਲੀ, ਠੀਕ ਹੈ। ਹੈਲੋ, ਤੇ ਦੁਪੱਟਾ ਵੀ ਬਹੁਤ ਸੋਹਣਾ, ਸੂਟ ਵੀ ਸੋਹਣਾ। ਹੈਲੋ ਜੀ, ਤੇ ਪ੍ਰਾਈਸ ਵੀ ਸੋਹਣਾ, ਅੱਠ ਸੌ ਪੰਜਾਹ ਇਹ ਵਾਲੇ ਸੂਟ ਦਾ ਪ੍ਰਾਈਸ ਰਹੂਗਾ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਕਲਰ ਬਲੈਕ ਐਂਡ ਵਾਈਟ ਹੀ ਮਿਲੂਗਾ ਔਰ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ। ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲਾ ਡਿਜ਼ਾਈਨ ਆਏਗਾ, ਠੀਕ ਹੈ। ਚਲੋ, ਮੈਂ ਅਲੱਗ-ਅਲੱਗ ਕਰਕੇ ਦਿਖਾ ਦਿੰਨੀ, ਫਿਰ ਤੁਹਾਨੂੰ ਨਾ ਸਕਰੀਨਸ਼ਾਟ ਲੈ ਕੇ ਭੇਜਣਾ ਆਸਾਨ ਹੋ, ਨਹੀਂ ਤੇ ਮੈਂ ਵੀ ਕਨਫਿਊਜ਼ ਹੋ ਜਾਊਂਗੀ, ਹੈ ਨਾ। ਹੈਲੋ, ਬਲੈਕ ਕਲਰ ਇੱਕ ਆ ਗਿਆ ਇਹ ਵਾਲਾ ਡਿਜ਼ਾਈਨ, ਠੀਕ ਹੈ। ਦੁਪੱਟਾ ਸੇਮ ਆਊਗਾ ਇਸੇ ਤਰ੍ਹਾਂ ਦਾ ਹੀ, ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਓਕੇ ਜੀ, ਤੇ ਨੈਕਸਟ ਆ ਗਿਆ ਇਹ ਵਾਲਾ ਡਿਜ਼ਾਈਨ। ਸਾਰੇ ਡਿਜ਼ਾਈਨ ਸੋਹਣੇ ਆ, ਜਿਹੜੇ ਮਰਜ਼ੀ ਦੀ ਬੁਕਿੰਗ ਕਰਵਾ ਲੈਣਾ। ਦੁਪੱਟੇ ਸੇਮ ਹੀ ਲੱਗਣ ਡਏ ਮੈਨੂੰ, ਦੁਪੱਟੇ ਸੇਮ ਹੀ ਆ, ਠੀਕ ਹੈ। ਹੈਲੋ, ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਬਾਟਮ ਦੇਖ ਲੈਂਦੇ ਹਾਂ, ਬਾਟਮ ਹੀ ਉਵੇਂ ਦੀ ਆਏਗੀ ਜਿਵੇਂ ਦੀ ਉਹਦੇ ਨਾਲ ਆ ਨਾ, ਉਵੇਂ ਦੀ ਬਾਟਮ ਆਏਗੀ ਦੁਪੱਟੇ ਦੇ ਨਾਲ ਮੈਚ ਕਰਦੀ। ਹੈਲੋ, ਕਾਟਨ ਦਾ ਸੂਟ ਆਊਗਾ, ਕਾਟਨ ਦਾ ਦੁਪੱਟਾ ਆਊਗਾ ਤੇ ਪ੍ਰਾਈਸ ਲੱਗੂਗਾ ਜੀ ਅੱਠ ਸੌ ਪੰਜਾਹ ਰੁਪਏ, ਠੀਕ ਹੈ। ਅੱਠ ਸੌ ਪੰਜਾਹ ਦਾ ਸੂਟ ਹੋਊਗਾ। ਨੈਕਸਟ ਕਲਰ ਆ ਗਿਆ, ਕਲਰ ਤੇ ਉਹੀ ਆ ਗਿਆ ਬਲੈਕ ਹੀ, ਹੈ ਨਾ। ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ, ਸੇਮ ਹੀ ਬਾਟਮ ਹੋਊਗੀ, ਠੀਕ ਹੈ। ਸਾਰਿਆਂ ਦੀ ਬਾਟਮ ਸੇਮ ਆ ਤੇ ਸੇਮ ਹੀ ਦੁਪੱਟਾ ਹੈ, ਬਸ ਪ੍ਰਿੰਟ ਅਲੱਗ-ਅਲੱਗ ਆਏਗਾ ਬਲੈਕ ਐਂਡ ਵਾਈਟ ਦੇ ਵਿੱਚ, ਠੀਕ ਹੈ। ਇੱਕ ਡਿਜ਼ਾਈਨ ਆ ਗਿਆ ਵੀ ਨੈਕ ਦੇ ਵਿੱਚ ਬਲੈਕ ਐਂਡ ਵਾਈਟ 'ਚ। ਇਹਦੇ ਉੱਪਰ ਨਾ ਹੈਂਡ ਵਰਕ ਹੋਇਆ, ਇਹ ਸਾਰਾ ਬਹੁਤ ਸੋਹਣਾ ਮੋਤੀ ਵਰਕ ਹੋਇਆ। ਲਓ ਜੀ, ਹੈਲੋ, ਇਹ ਆਏਗਾ ਇਸ ਤਰ੍ਹਾਂ, ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਆ ਲਓ ਜੀ, ਇਸ ਤਰ੍ਹਾਂ ਆਏਗਾ। ਇਹ ਆ ਗਿਆ ਬਲੈਕ ਕਲਰ ਦਾ ਸ਼ਰਟ ਪੀਸ ਤੇ ਨਾਲ ਆ ਗਈ ਬਾਟਮ ਆ ਵਾਲੀ। ਇੰਨਾ ਸੋਹਣਾ ਫੈਬਰਿਕ ਆ ਨਾ, ਬਹੁਤ ਹੀ ਸੋਹਣਾ ਫੈਬਰਿਕ ਆਏਗਾ ਇਹਦਾ। ਨਾਲ ਆ ਗਿਆ ਇਹ ਕਾਟਨ ਦੁਪੱਟਾ। ਇਹਦਾ ਦੁਪੱਟਾ ਡਿਫਰੈਂਟ ਆਏਗਾ, ਇਸੇ ਕਰਕੇ ਮੈਂ ਖੋਲ ਕੇ ਦਿਖਾ ਦਿੱਤਾ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਦਾ ਦੁਪੱਟਾ ਆਏਗਾ ਤੇ ਇਸ ਤਰ੍ਹਾਂ ਦੀ ਬਾਟਮ ਆਏਗੀ ਨਾਲ ਪ੍ਰਿੰਟਡ ਤੇ ਵੀ ਨੈਕ ਬਣਿਆ, ਹਨਾ। ਓਕੇ, ਹਲੋ, ਵੀ ਨੈਕ ਬਣਿਆ, ਅੱਠ ਸੌ ਪੰਜਾਹ ਪ੍ਰਾਈਸ ਲੱਗੇਗਾ ਸੂਟ ਦਾ। ਇਹਦੇ ਵਿੱਚ ਵੀ ਦੋ ਹੀ ਕਲਰ ਆ, ਬਲੈਕ ਐਂਡ ਵਾਈਟ। ਇੱਕ ਦੇ ਵਿੱਚ ਬਲੈਕ ਜ਼ਿਆਦਾ, ਇੱਕ ਦੇ ਵਿੱਚ ਥੋੜਾ ਵਾਈਟ ਜ਼ਿਆਦਾ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਤੇ ਸੇਮ ਹੀ ਬਾਟਮ ਆਊਗੀ, ਜਿਵੇਂ ਦੀ ਬਾਟਮ ਉਹਦੀ ਸੀਗੀ ਉਵੇਂ ਦੀ ਬਾਟਮ ਇਹਦੀ ਆਊਗੀ। ਹੈਲੋ ਜੀ, ਠੀਕ ਹੈ। ਹੈਲੋ, ਸੇਮ ਬਾਟਮ ਆਊਗੀ ਤੇ ਸੇਮ ਹੀ ਦੁਪੱਟਾ ਆਊਗਾ, ਠੀਕ ਹੈ। ਹੈਲੋ, ਸੇਮ ਹੀ ਦੁਪੱਟਾ ਆਊਗਾ। ਇਹਦਾ ਪ੍ਰਾਈਸ ਵੀ ਲੱਗੂਗਾ ਅੱਠ ਸੌ ਤੇ ਪੰਜਾਹ ਰੁਪਏ, ਠੀਕ ਹੈ। ਇਹ ਸਾਰੇ ਸੂਟ ਅੱਠ ਸੌ ਪੰਜਾਹ ਰੁਪਏ ਚ ਬਲੈਕ ਐਂਡ ਵਾਈਟ ਸੂਟ ਧਮਾਕਾ, ਠੀਕ ਹੈ। ਨੈਕਸਟ ਤੁਹਾਨੂੰ ਦਿਖਾਉਂਦੇ ਆ ਜੈਪੁਰੀ ਬਾਂਦਨੀ ਟਾਈ ਐਂਡ ਡਾਈ ਵਾਲੇ, ਠੀਕ ਹੈ। ਬੜੀ ਡਿਮਾਂਡ ਸੀਗੀ ਟਾਈ ਐਂਡ ਡਾਈ ਦੀ ਤੇ ਐਲੋ ਤੁਹਾਡੇ ਵਾਸਤੇ ਲੈ ਕੇ ਆ ਗਏ ਆਪਾਂ ਟਾਈ ਐਂਡ ਡਾਈ ਦੇ ਸੂਟ। ਇਹ ਪਿਓਰ ਕਾਟਨ ਆਊਗੀ, ਠੀਕ ਹੈ। ਇਹਨੂੰ ਇੱਕ ਵਾਰੀ ਹਲਕਾ ਜਿਹਾ ਪਾਣੀ ਚੋਂ ਕੱਢ ਕੇ ਤੁਸੀਂ ਬਣਾ ਸਕਦੇ ਹੋ, ਕਿਉਂਕਿ ਕਾਟਨ ਪਿਓਰ ਆ, ਥੋੜਾ ਸ਼ਰਿੰਕ ਹੋਣ ਦਾ ਜਾਂ ਕੋਈ ਕਲਰ ਦਾ ਹੋਏਗਾ ਤੇ ਪਹਿਲਾਂ ਹੀ ਹੋ ਜਾਏਗਾ, ਠੀਕ ਹੈ। ਗਾਰੰਟੀ ਵੈਸੇ ਵੀ ਕਾਟਨ ਦੇ ਸੂਟਾਂ ਦੀ ਨਹੀਂ ਹੈਗੀ। ਹੈਲੋ, ਇਹ ਆ ਗਿਆ ਨਾਲ ਬਾਟਮ ਦਾ ਕੱਪੜਾ। ਇਹਨਾਂ ਨੂੰ ਤੁਹਾਨੂੰ ਪ੍ਰੈਸ ਵੀ ਦੇਣੀ ਪੈਣੀ ਹੈ, ਥੋੜੀ ਜਿਹੀ ਪ੍ਰੈਸ ਤੁਸੀਂ ਕਰੋਗੇ ਫੇਰ ਇਹ ਖੁੱਲੇਗਾ। ਹੈਲੋ, ਠੀਕ ਹੈ, ਕਿਉਂਕਿ ਇਹ ਡਾਈ ਕਰਕੇ ਉਹਨਾਂ ਨੇ ਇਦਾਂ ਹੀ ਵੱਟੋ ਵੱਟ ਹੀ ਹੋਇਆ ਪਿਆ। ਠੀਕ ਹੈ, ਸਲਵਾਰ ਜ਼ਿਆਦਾ ਖੁੱਲੀ ਮੈਨੂੰ ਲੱਗਦਾ ਨਹੀਂ ਬਣੇਗੀ, ਨੈਰੋ ਜਿਹੀ ਸਲਵਾਰ ਬਣੇਗੀ ਤੇ ਕਾਟਨ ਦਾ ਦੁਪੱਟਾ ਆਊਗਾ ਨਾਲ। ਪਰ ਇਹੋ ਜਿਹੀਆਂ ਚੀਜ਼ਾਂ ਦੇਖਦਿਆਂ ਸਾਰ ਹੀ ਨਿਕਲ ਜਾਂਦੀਆਂ, ਤੁਹਾਨੂੰ ਪਤਾ ਹੀ ਹੈ, ਡਿਜ਼ਾਈਨਰ ਚੀਜ਼ਾਂ ਜਿਹੜੀਆਂ ਬਸ ਇਦਾਂ ਹੀ। ਓਕੇ, ਇਹ ਵਾਲਾ ਪਹਿਲਾ ਕਲਰ ਆ ਗਿਆ ਇਹਦਾ। ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ ਗਿਆ, ਪੈਰਟ ਗ੍ਰੀਨ ਤੇ ਪਿੰਕ, ਤੇ ਪ੍ਰਾਈਸ ਲੱਗੂਗਾ ਜੀ ਇਹਦਾ ਸੱਤ ਸੌ ਪੰਜਾਹ ਰੁਪਏ। ਹਾਂ, ਇਹਦਾ ਪ੍ਰਾਈਸ ਸੱਤ ਸੌ ਪੰਜਾਹ ਰੁਪਏ, ਸੱਤ ਸੌ ਪੰਜਾਹ ਰੁਪਏ ਲੱਗੇਗਾ। ਚਾਰ ਕਲਰ ਅਵੇਲੇਬਲ ਨੇ। ਪਹਿਲਾ ਕਲਰ ਇਹ ਆ ਗਿਆ, ਦੂਸਰਾ ਕਲਰ ਆ ਗਿਆ ਇਹ। ਤੁਸੀਂ ਇਹਦੇ ਨਾਲ ਨਾ ਪਜਾਮੀ ਵਗੈਰਾ ਵੀ ਬਣਾਓਗੇ ਤੇ ਬਹੁਤ ਹੀ ਸੋਹਣੀ ਲੱਗੂਗੀ। ਲਓ ਜੀ, ਇਹ ਕਲਰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਸੀ ਮੈਨੂੰ, ਬਹੁਤ ਸੋਹਣਾ ਬ੍ਰਾਈਟ ਖਿੜਿਆ ਖਿੜਿਆ ਜਿਹਾ ਕਲਰ ਆ, ਤੇ ਜਿਨ੍ਹਾਂ ਨੂੰ ਬ੍ਰਾਈਟ ਕਲਰ ਪਸੰਦ ਆ। ਲਓ ਜੀ, ਨਾਲ ਆਏਗੀ ਬਾਟਮ ਟਾਈ ਐਂਡ ਡਾਈ ਦੀ ਤੇ ਦੁਪੱਟਾ ਟਾਈ ਐਂਡ ਡਾਈ ਦਾ। ਠੀਕ ਹੈ ਜੀ, ਬਹੁਤ ਸੋਹਣਾ ਜਿਹਾ ਸੂਟ ਆ, ਸੱਤ ਸੌ ਪੰਜਾਹ ਦਾ ਸੂਟ ਹੈ। ਮੇਲਾ ਲੁੱਟ ਲਓ, ਰੱਖੜੀ ਵਾਸਤੇ ਲੈ ਲਓ ਆਪਣੀਆਂ ਭੈਣਾਂ ਵਾਸਤੇ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਨੈਕਸਟ ਆ ਗਿਆ ਮੈਰੂਨ ਵਾਈਨ ਕਲਰ ਤੇ ਗ੍ਰੀਨ ਕਲਰ ਦਾ ਕੰਬੀਨੇਸ਼ਨ, ਮੈਰੂਨ ਵਾਈਨ ਤੇ ਗ੍ਰੀਨ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਆ ਗਿਆ ਕੰਬੀਨੇਸ਼ਨ ਇਹਦਾ, ਤੇ ਕਾਟਨ ਦੀ ਬਾਟਮ ਆਊਗੀ ਟਾਈ ਐਂਡ ਡਾਈ ਤੇ ਨਾਲ ਆਊਗਾ ਕਾਟਨ ਦਾ ਹੀ ਦੁਪੱਟਾ। ਇਹ ਕਲਰ ਸਾਰੇ ਹੀ ਆਪੋ ਆਪਣੀ ਥਾਂ ਬਹੁਤ ਹੀ ਸੋਹਣੇ ਆ। ਠੀਕ ਹੈ, ਹੈਲੋ, ਸਾਢੇ ਸੱਤ ਸੌ ਪ੍ਰਾਈਸ ਰਹੇਗਾ। ਤੇ ਨੈਕਸਟ ਆ ਗਿਆ, ਇਹ ਵੀ ਕਲਰ ਬਹੁਤ ਸੋਹਣਾ, ਪਰਪਲ। ਠੀਕ ਹੈ, ਪਰਪਲ ਜਿਹਾ ਕਲਰ ਆ ਗਿਆ, ਬਲੂ ਬਲੂ। ਓਕੇ ਜੀ, ਇਸ ਤਰ੍ਹਾਂ। ਠੀਕ ਹੈ, ਤੇ ਮੈਸੇਜ ਕਰਕੇ ਜਰੂਰ ਦੱਸਿਓ ਕਿਹਨੂੰ ਕਿਹਨੂੰ ਇਹ ਸੂਟ ਸੋਹਣੇ ਲੱਗੇ। ਜਿਨ੍ਹਾਂ ਨੇ ਲੈਣੇ ਆ ਉਹਨਾਂ ਨੇ ਤੇ ਲੈ ਹੀ ਲੈਣੇ ਆ, ਜਿਨ੍ਹਾਂ ਨੇ ਸਿਰਫ ਵੀਡੀਓ ਦੇਖਣੀ ਉਹ ਵੀ ਜਰੂਰ ਦੱਸਣਾ ਕਿ ਤੁਹਾਨੂੰ ਕਿਹੜਾ ਸੂਟ ਪਸੰਦ ਆਇਆ। ਠੀਕ ਹੈ, ਇਹ ਆ ਗਿਆ ਇਹਦੇ ਨਾਲ ਦੁਪੱਟਾ। ਓਕੇ ਜੀ, ਪਿਓਰ ਕਾਟਨ ਦਾ ਸੂਟ ਹੋਊਗਾ ਇਹ ਵਾਲਾ, ਸਾਢੇ ਸੱਤ ਸੌ ਪ੍ਰਾਈਸ ਰਹੇਗਾ। ਇਹ ਸੀਗੇ ਆਪਣੇ ਅੱਜ ਦੇ ਸੂਟ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੇ ਵੀ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਜੁਆਇਨ ਕਰ ਲੈਣਾ। Thank you, ਧੰਨਵਾਦ।